ਆਹ ਦੇਖੋ ਵੀ ਮੁੰਡਿਓ ਅੱਜ, ਆਹ ਦੇਖੋ ਵੀ ਮੁੰਡਿਓ, ਇਹ ਮੁੰਡਾ ਸਾਡੇ ਲੱਛਣ ਬਹੁਤ ਕਰਦਾ ਵਾ। ਕਾਂ ਮਗਰੋਂ ਘੁਮਾ ਦੇ ਮੈਨੂੰ।
ਹਾਏ, ਮਿਲਣੇ ਨੀ ਦਿਲ ਸਾਡੇ ਦਿਲ ਵਰਗੇ ਨੀ, ਅਸੀਂ ਫੱਟਿਆਂ 'ਚ ਗੱਡੇ ਹੋਏ ਕਿੱਲ।
ਹਾਂਜੀ, ਕੀ ਹਾਲ ਚਾਲ ਆ? ਲਓ ਜੀ, ਆਪਾਂ ਵਾਹੁਣ ਲੱਗ ਗਏ ਅੱਜ ਗੰਨਾ। ਮਜਬੂਰੀ ਨੂੰ ਵਾਹੁਣਾ ਪੈ ਗਿਆ ਬਸ, ਇਹ ਬਸ ਮਜਬੂਰੀ ਦਾ ਨਾਂ ਹੀ ਆ। ਗੰਨਾ ਯਾਰ ਪਰਚੀਆਂ ਕਰਕੇ ਵਾਹੁਣਾ ਪੈ ਗਿਆ, ਪਰਚੀ ਨਹੀਂ ਮਿਲਦੀ ਹੁਣ। ਟਰਾਲੀ ਤਿੰਨ ਦਿਨ ਹੋ ਗਏ ਭਰੀ ਨੂੰ, ਚਾਰ ਚਾਰ ਹੋ ਗਏ ਚਲ ਟਰਾਲੀ ਭਰੀ ਖੜੀ ਨੂੰ, ਤਾਂ ਗੰਨਾ ਵਾਹੁਣਾ ਪੈ ਗਿਆ ਹੁਣ। ਹੁਣ ਗਾਹਾਂ ਜਦੋਂ ਧੂਰੀ ਮਿੱਲ ਚੱਲ ਪਈ, ਪਤਾ ਲੱਗ ਗਿਆ ਵੀ ਚੱਲ ਪਈ, ਇੱਕ ਸਾਲ ਰੋਕ ਲਿਆ, ਉਦੋਂ ਗਾਹਾਂ ਵਾਲੇ ਸਾਲ ਬੀਜ ਦਾਂਗੇ ਦੁਬਾਰਾ। ਫਸਲ ਨਹੀਂ ਮਾੜੀ, ਬਸ ਆਹੀ ਆ ਜਿਹੜੇ ਪਰਚੀ ਨਹੀਂ ਮਿਲਦੀ, ਇੱਕ ਪੇਮੈਂਟ ਟਾਈਮ ਤੇ ਨਹੀਂ ਹੁੰਦੀ। ਤੇ ਆਹੀ ਚੱਕਰ ਆ ਬਸ, ਢੋਆ ਢਵਾਈ ਦਾ ਹੀ ਔਖਾ ਇਹਦਾ। ਧੂਰੀ ਵਧੀਆ ਪੈਂਤੀ ਕਿਲੋਮੀਟਰ ਤੇ ਜਾ ਵੜਦੇ ਸੀ। ਹੁਣ ਪਹਿਲਾਂ ਤਿੰਨ ਗੇੜੇ ਇੱਥੇ ਸਲਾਣੇ ਲਾਏ, ਸਲਾਣੇ ਬਾਉਂਡ ਕਰਾਇਆ ਸੀ, ਫਿਰ ਇੱਕ ਗੇੜਾ ਲਾਇਆ ਇੱਥੇ ਵੱਡੇ ਵਾਲ, ਫੇਰ ਬਾਉਂਡ ਕਰਾਇਆ ਜਾ ਕੇ ਬੁੱਟਰਾਂ, ਬੁੱਟਰ ਸੀ ਵੀ ਇੱਕ ਸੌ ਸੱਤਰ ਕਿਲੋਮੀਟਰ ਆ ਉਰੋਂ, ਦੇਖ ਲਓ ਹੁਣ ਤੁਸੀਂ। ਫਿਰ ਉੱਥੇ ਲਾ ਕੇ ਆਏ, ਦੋ ਘੋੜੇ ਭੇਜੇ, ਇੱਕ ਟਰਾਲੀ ਲਾ ਕੇ ਆਏ, ਚਾਰ ਪੰਜ ਟਰਾਲੀਆਂ ਉੱਥੇ ਲਾ ਕੇ ਆਏ। ਆਹ ਪੰਗਾ ਪੈਂਦਾ। ਇੱਕ ਫੇਰ ਭਰੀ ਖੜੀ ਹੈ, ਪਰਚੀ ਮਸਾਂ ਦਿੱਤੀ ਇਹਨਾਂ ਨੇ ਹੁਣ, ਉਹ ਵੀ ਦੋ ਤਰੀਕ ਦੀ, ਦੋ ਦਿਨ ਹੋਰ ਲੰਘ ਜਾਣੇ, ਛੇ ਦਿਨ ਹੋ ਜਾਣਗੇ ਟਰਾਲੀ ਭਰੀ ਨੂੰ। ਤੁਸੀਂ ਮਾੜਾ ਜਿਹਾ ਦੇਖਦੇ ਦੂਖਦੇ ਹੈ ਹੀ ਨਹੀਂ ਯਾਰ ਇਹ। ਦੱਸ ਇੱਕ ਟਰਾਲੀ ਆ, ਇਹਨੂੰ ਦੇ ਕੇ ਪਰਚੀ ਪਰੇ ਕਰੋ, ਕੰਮ ਨਿਬੜਦਾ ਹੋਵੇ। ਇਹ ਚੱਲਦਾ ਪੰਦਰਾਂ ਸੌ ਚੱਕਰਾਂ ਤੇ, ਪਾਵਰ ਮੋਡ 'ਚ ਜਮਾਂ ਸਾਇਲੈਂਟ ਹੋ ਕੇ। ਇਹਦਾ ਜੇ ਹੋਵੇ ਮਾੜਾ ਰੂਟਾਵੀਟਰ ਵਧੀਆ ਹੋਵੇ, ਇਹਦਾ ਦੱਬੀ ਜਾਵੇ, ਫਾਹੇ ਵੱਢੀ ਜਾਵੇ। ਰੂਟਾਵੀਟਰ ਆਪਣਾ ਮਾੜਾ ਨਾਜ਼ੁਕ ਆ, ਪੁਰਾਣਾ ਵਾਲਾ, ਦਸ ਸਾਲ ਚੌਦਾਂ ਸਾਲ ਪੁਰਾਣਾ, ਤੇਰਾਂ ਤੇਰਾਂ ਸਾਲ ਹੋ ਗਏ, ਹਾਂ ਤੇਰਾਂ ਸਾਲ ਪੁਰਾਣਾ, ਤਾਂ ਮਾੜਾ ਬੋਝ ਕੇ ਚਲਾਉਂਦੇ ਆ ਇਹਨੂੰ। ਇਹ ਵੀ ਚੇਂਜ ਕਰ ਦਾਂਗੇ ਐਤਕੀ। ਹੁਣ ਇਹਨੂੰ ਰਾਹਲ ਰਾਹਲ ਵਾਹਾਂਗੇ, ਜਿਵੇਂ ਹਲਾਂ ਦੀ ਰਾਹਲ ਲਾਉਂਦੇ ਆ। ਜੇ ਦੂਜੇ ਲੋਟ ਵਾਹੁੰਦੇ ਆ ਫਿਰ ਬੁੜਕੂ ਬਾਹਲਾ ਹੈ ਘੇਰਾ ਬੰਨ ਕੇ, ਰਾਹਲ ਦੀ ਰਾਹਲ ਵਾਹ ਦਾਂਗੇ। ਕੱਲ ਅੱਗ ਲਾ ਦਿੱਤੀ ਸੀ, ਕੱਲ ਫੇਰ ਬਾਜ਼ਾਰ ਬਦਲ ਗਿਆ ਸੀ, ਚੱਲ ਰੱਖ ਲੈਨੇ ਕੋਈ ਨਾ ਇੱਕ ਸਾਲ ਹੋਰ, ਫੇਰ ਅੱਜ ਫੇਰ ਬਾਜ਼ਾਰ ਬਦਲ ਗਿਆ। ਅੱਜ ਕਾ ਵਾਹ ਕੇ ਪਰੇ ਕਰੀਏ, ਕਿਉਂਕਿ ਅੱਜ ਪਰਚੀ ਦਾ ਔਖਾ ਹੋ ਗਿਆ ਨਾ, ਫੇਰ ਸਾਨੂੰ ਐ ਜੀ ਪਰਚੀ ਮਿਲ ਗਈ ਬਸ ਔਖਾ, ਰੱਖ ਲਾਂਗੇ ਗੰਨਾ। ਫੇਰ ਹੁਣ ਵਾਹ ਕੇ ਬੱਕੀ ਬੀਜਾਂਗੇ ਚੋਂ। ਲੋ ਜੀ, ਤੀਜੇ ਲੋ ਚੱਲਦਾ ਹੁਣ, ਸਿੰਗਲ ਵੱਟ ਜਿਵੇਂ ਤੀਜੇ ਲੋ ਚ ਲਾ ਦੇਣੇ ਆ, ਘੇਰਾ ਬਦਲ ਲਿਆ ਘੇਰਾ।
ਨਿਬੜਿਆ ਖਹਿੜਾ ਇਹਦਾ, ਮੱਕੀ ਬੀਜਾਂਗੇ ਪਰ ਹੁਣ। ਉਹ ਤਿੰਨ ਫਸਲਾਂ ਚਾਰ ਹੋ ਜਾਣਗੀਆਂ, ਫਿਰ ਝੋਨਾ ਵੀ ਆਜੂ। ਪਹਿਲਾਂ ਸਰੋਂ ਆ ਗਈ, ਉਦੋਂ ਪਹਿਲਾਂ ਹੁਣ ਗੰਨਾ ਆ ਗਿਆ ਤੇ ਫਿਰ ਝੋਨਾ ਆ ਜੂ ਉਦੋਂ ਬਾਅਦ। ਨਵੀਂ ਫਸਲ ਝੋਨਾ ਆ ਜੂ, ਤਿੰਨ ਫਸਲਾਂ ਹੋ ਜਾਣਗੀਆਂ, ਮੱਕੀ ਦੀ ਹੋ ਜੂ ਉਦੋਂ ਬਾਅਦ।
ਆਹ ਦੇਖੋ ਵੀ ਮੁੰਡਿਓ, ਅੱਜ ਆਪਾਂ ਗੰਨਾ ਪੱਟਣ ਲੱਗੇ ਹੋਏ ਆ। ਇਹ ਪਰਚੀ ਪੁਰਚੀ ਦਿੰਦੇ ਨਹੀਂ ਹੈਗੇ, ਅਸੀਂ ਪੱਟ ਕੇ ਛੱਡਤਾ ਫਿਰ। ਇਹ ਮਿੱਲ ਵਾਲੇ ਨੇ ਬਹੁਤ ਦੁਖੀ ਕੀਤਾ ਹੋਇਆ ਸਾਨੂੰ, ਤਾਂ ਅਸੀਂ ਪੱਟਤਾ। ਆਹ ਦੇਖੋ ਸਾਰਾ ਪੱਟਣਾ ਅੱਜ, ਅੱਜ ਇੱਧਰ ਪੱਟਤਾ। ਆਹ ਚੱਕ ਤੇ ਰੂਟਾਵੀਟਰ ਫੇਰਤਾ ਆਪਾਂ ਨੇ। ਆਹ ਦੇਖੋ ਵੀ ਮੁੰਡਿਓ, ਇਹ ਮੁੰਡਾ ਸਾਡੇ ਲੱਛਣ ਬਹੁਤ ਕਰਦਾ ਵਾ। ਕਾਂ ਮਗਰੋਂ ਘੁਮਾ ਦੇ ਮੈਨੂੰ, ਕਰਦੇ ਭੇਜਤਾ। ਦੇਖੋ, ਲਓ ਦੇਖੋ ਵੀ ਸੂਰਜ, ਦੇਖੋ ਸੂਰਜ। ਚੱਕੋ ਆ ਗਿਆ ਮੈਂ ਘੁੰਮ।
ਲੋ ਜੀ, ਜਾ ਕੇ ਕਢਾ ਕੇ ਧਾਰਾਂ, ਇਹਨੂੰ ਬਿਠਾਤਾ। ਵਾਹੁਣਾ ਤਾਂ ਨਹੀਂ ਸੀ, ਵਾਹੁਣਾ ਪੈ ਗਿਆ ਬਸ। ਗੱਲਾਂ ਹੀ ਇਹੋ ਜਿਹੀਆਂ ਨੇ ਇਹਨਾਂ ਦੀਆਂ, ਪਰਚੀ ਵਾਲਿਆਂ ਦੀਆਂ। ਉਹ ਪਤੰਗ ਚੜਾਉਣ ਲੱਗਾ। ਚਲੋ ਚੱਲਦੇ ਆ ਘਰੇ, ਧਾਰਾਂ ਕਢਾ ਕੇ ਆਉਂਦੇ ਆ। ਚੱਲ ਬਈ। ਤੂੜੀ ਮਿੱਲ ਨਾ ਨਾ ਬੰਦ ਹੁੰਦੀ ਫੇਰ ਨਜ਼ਾਰਾ ਸੀ, ਫਿਰ ਤਾਂ ਗੰਨਾ ਰੱਖ ਲੈਂਦਾ। ਉਹੀ ਵਜਾ ਕੇ ਗਏ ਸੀ, ਉਹੀ ਵਜਵਾ ਕੇ ਇੱਥੋਂ ਭੱਜ ਗਏ। ਉਹੀ ਸਾਲ ਉਹਨਾਂ ਨੇ ਮਿੱਲ ਬੰਦ ਕਰਤੀ। ਅਸੀਂ ਨਵਾਂ ਵੀ ਬੀਜਿਆ ਜੀ, ਉਹੀ ਉਹਨਾਂ ਨੇ ਬਿਜਵਾਇਆ ਸੀ ਇਹ ਵੀ ਵੀ। ਚੱਲ ਕੋਈ ਨਾ, ਘਾਟੇ ਵਾਧੇ ਚੱਲਦੇ ਰਹਿੰਦੇ ਨੇ। ਚੱਲਦੇ ਹਾਂ ਹੁਣ ਧਾਰਾਂ ਕਢਾਈਏ ਕਰਾਂ ਘਰੇ। ਆ ਸੈਲੀ ਨੂੰ ਕੰਮ ਨਹੀਂ ਹੈਗਾ, ਲੈ ਵਰਦੀ ਵੀ ਨਹੀਂ ਲਾਹੀ।
ਕਰੰਟ ਕਰੰਟ ਨਾ ਖਾ ਲਿਓ। ਆ ਤੇ ਇਹਨੂੰ ਇਹਨੂੰ ਜਮਾ ਹੋ ਨਹੀਂ ਹੈਗੀ। ਹਰਾ ਛੱਡ ਤੂੰ। ਆ ਦੇਖ ਸ਼ਰਟ, ਉਹਦੇ ਕੱਪੜੇ ਹੀ ਸਕੂਲ ਵਾਲਿਆਂ 'ਚ ਹੀ ਫਿਰਦਾ। ਲੈ
ਵੀਡੀਓ ਨਾ ਬਣਾ।
ਆਹ ਦੇਖ ਲਓ ਹਾਲਾਤ ਮੁੰਡਿਆਂ ਦੇ।
ਮੁੰਡੇ ਕਾ ਫਿਰ ਹੋਰ ਕੁਛ ਤਾਂ ਨਹੀਂ ਕਰਦੇ, ਪਤੰਗ ਹੀ ਚੜਾਉਣੇ ਆ।
ਪਤੰਗ ਦਾ ਚੜਾਉਣੇ, ਕੱਪੜੇ ਦਾ ਬਦਲ ਕਹਿੰਦਾ ਸਕੂਲ ਵਾਲੇ ਪਾਈ ਫਿਰਦਾ। ਐਡੇ ਹੀ ਕਿੱਡਾ ਕਿ ਤੇਰਾ ਕੰਮ ਸੀ ਇੱਥੇ ਜ਼ਰੂਰੀ। ਚੱਲ ਚੱਲ ਚੱਲ। ਆਹ ਡੋਰ ਦੇਖ ਲਓ, ਪੈਰਾਂ 'ਚ ਉਲਝਦੀ ਆਉਂਦੀ। ਤੰਗ ਉਹਦਾ ਥੱਲੇ ਡਿੱਗ ਪਈ, ਮੈਂ ਸੜਕ ਤੇ ਡੋਰ ਜਾਂਦੀ ਚੱਕ ਲਿਆ, ਉਹ ਫਿਰਦਾ। ਉਹਨੂੰ ਛੱਡ ਦੇਣੇ ਹੁਣ, ਉਹ ਉੱਥੇ ਜਾ ਕੇ ਛੱਡ ਦਾਂਗੇ। ਆ ਤਾਰਾਂ ਤਾਂ ਨਿਕਲਣੀਆਂ ਨਹੀਂ, ਰੀਲ ਨਾਲ ਚੜ੍ਹਦੇ, ਰੀਲ ਤੋੜ ਲਈ ਮੈਂ, ਪਹੀ ਤੇ ਲਈ ਫਿਰਦਾ ਸੀ ਰੀਲ। ਮਾੜੀ ਹੋ ਗਈ ਉਹਦੇ ਨਾਲ। ਇੱਥੋਂ ਛੱਡ ਦੇਣਾ, ਕੋਈ ਫੜ ਲੂਗਾ ਪਿੰਡੋਂ। Bye bye. ਉਹ ਚੱਲਿਆ।
ਇੰਨੇ ਨਹੀਂ ਚੱਕ ਦੇਣਾ ਸਾਈਕਲ, ਦੇਖ ਲਈ ਤੂੰ।
ਚੱਕ ਤਾਂ ਦੇਣਗੇ ਸਾਈਕਲ, ਕੇਰਾਂ ਦਾ ਕੰਮ ਕਰਤਾ। ਉਹ ਵੀ ਭੱਜ ਕੇ ਜਾ ਕੇ ਫੀਡ ਚੱਕ ਲਈਏ, ਫੇਰ ਆ ਕੇ ਧਾਰਾਂ ਕੱਢਦਾ। ਓਏ ਆ ਗਿਆ। ਬੰਨੇ ਵਾਲਾ ਗੰਨਾ ਵੀ ਵਾਵਾਂਗੇ ਕੱਲ ਨੂੰ, ਪਹਿਲਾਂ ਆਹ ਵਾਹ ਦਈਏ। ਅੱਜ ਆ ਵਹਿ ਜੂ, ਸਵੇਰੇ ਉਹ ਵਾਹ ਕੇ ਫਿਰ ਇਹਨੂੰ ਹੌਲਾ ਹੌਲਾ ਵਾਹ ਕੇ ਸੁਹਾਗਾ ਮਾਰਦਾ, ਫਿਰ ਮੱਕੀ ਬੀਜਣ ਯੋਗ ਹੋ ਜੂ। ਜਾਨੂੰ ਆਪਾਂ ਧੌਣ ਤੋਂ ਭੱਜ ਕੇ ਫੀਡ ਚੱਕ ਲਈਏ। ਉਹ ਲੱਗਿਆ ਗੁਰਿੰਦਰ, ਛੋਟੀ ਜਿਹੀ ਲਾਲ ਲਾਈਟ ਚੱਲਦੀ ਆ ਉੱਥੇ ਟਰੱਕ ਵਾਲੀ। ਹਾਂਜੀ, ਇਹ this is the next day ਤੇ ਆਪਾਂ ਘਰੇ ਆ। ਗੁਰਿੰਦਰ ਲੱਗਿਆ ਪਾਉਣ, ਹੁਣੀ ਗਿਆ ਇੱਥੋਂ ਟਰੈਕਟਰ ਲੈ ਕੇ, ਮੈਂ ਲੇਟ ਹੋ ਗਿਆ। ਆਪਾਂ ਖਾਣੇ ਸੰਤਰੇ ਵੇ ਜਾਨੂੰ, ਫਿਰ ਚੱਲਦੇ ਇੱਧਰਲਾ ਖੱਤਾ ਵਾਹਾਂਗੇ ਬੰਨੇ ਵਾਲਾ। ਗੰਨੇ ਦਾ ਵੀ ਸੌਦਾ ਕਰਤਾ ਟਰਾਲੀ ਦੇ ਤੇ ਘਲਾਲੇ ਵਾਲਿਆਂ ਨਾਲ, ਗ੍ਰੈਵਿਟੀ ਗਰੂਟੀ ਚੈੱਕ ਕਰ ਗਏ ਸੀਗੇ ਆ ਕੇ, ਤੇ ਉਹ ਕਹਿੰਦਾ ਸਵੇਰੇ ਲੈ ਆਇਓ, ਕੱਲ੍ਹ ਨੂੰ ਲੈ ਕੇ ਚੱਲਾਂਗੇ ਘਲਾੜੇ ਤੇ ਗੰਨਾ। ਉਹਨਾਂ ਨੂੰ ਵੇਚਤਾ ਤੇ ਮਿੱਲ ਵਾਲਿਆਂ ਦਾ ਤੁਹਾਨੂੰ ਪਤਾ ਹੀ ਆ, ਸਰਿਆ ਪਿਆ ਸੀ। ਤੇ ਬਾਕੀ ਚੱਲਦੇ ਆ ਫਿਰ। ਉਹ ਖੜੀ ਆ ਟਰਾਲੀ ਭਰੀ ਤੇ ਸਵੇਰੇ ਲੈ ਕੇ ਚੱਲਾਂਗੇ ਉੱਥੇ। ਮਿੱਲ ਵਾਲਿਆਂ ਦਾ ਫਿਰ ਪਰਸੋਂ ਦੀ ਤਰੀਕ ਪਾਈ ਪਈ ਆ। ਚੱਲ ਕੋਈ ਨਾ, ਮਿੱਲ ਵਾਲਿਆਂ ਨੇ ਦੁਖੀ ਕਰਿਆ ਤਾਂ ਹੀ ਉਹ ਗੰਨਾ ਵਾਹਤਾ। ਚੱਲਦੇ ਆ ਫਿਰ ਖੇਤ ਰੋਟੀ ਰੋਟੀ ਖਾ ਕੇ।